ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਬੱਚਿਆਂ ਨੂੰ ਲਾਉਣੀ ਆ ਗਰਾਊਂਡ, ਤੇ ਅੱਜ ਕਾਫੀ ਸਾਡੇ ਬੱਚੇ ਮੈਚ ਤੇ ਗਏ ਆ, ਤੇ ਅੱਜ ਬੰਦੇ ਵੰਡ ਕੇ ਮੈਚ ਕਰਾਇਆ ਜਾਊਗਾ ਇਹਨਾਂ ਦਾ। ਸਹੀ ਆ ਜੀ, ਤੁਹਾਨੂੰ ਦਿਖਾਉਣੇ ਆ ਅੱਗੇ ਫਿਰ ਮੈਚ ਚੋਬਰ ਕਿੱਦਾਂ ਬੁੱਕਦੇ ਆ। ਵੱਡਾ ਚੋਬਰ ਕਿੱਥੇ ਆ? ਉਹ ਵੇਖ ਲਓ ਜੀ, ਨਿੱਕੇ ਨਿੱਕੇ ਸਾਰੇ ਚੋਬਰ ਹਾਈ ਕਰਦੇ ਸਾਰੇ ਤੇ ਲੱਗੇ ਹੀ ਮੈਚ ਖੇਡਣ। ਕਹੋ।
ਲੱਗੇ ਮੈਚ ਖੇਡਣ।
ਅੱਛਾ, ਮੋੜੀ ਇਹਨੇ ਕਬੱਡੀ ਕੋਈ ਕਿ ਨਹੀਂ? ਮੋੜੂੰਗਾ ਕਿ ਨਹੀਂ ਅੱਜ?
ਸਾਰੀਆਂ ਮੋੜੀਆਂ।
ਚੱਲ ਕੋਈ ਨਾ, ਦੇਖਦੇ ਆ। ਲਓ ਵੀ ਮਿੱਤਰੋ, ਅੱਜ ਗਰਾਊਂਡ 'ਚ ਪਾ ਦੇਣੀ ਆ ਵੱਟ ਤੇ ਘੇਰੇ ਘੇਰੇ, ਮਿੱਟੀ ਦਾ ਰਹੂਗਾ ਬਚਾਅ। ਸਹੀ ਆ ਜੀ, ਮਿੱਟੀ ਨਾ ਬਾਹਰ ਜਾਊਗੀ। ਗਰਾਊਂਡ ਆਪਾਂ ਕਰ ਦੇਣੀ ਸਿਰਾ। ਉਹ ਪੈਪ ਤੇ ਨੀਗਾ ਇੱਥੇ, ਪੈਪ ਪਰੇ ਹੀ ਆ, ਪੈਪ ਪਰੇ ਹੀ ਆ। ਚੱਲ ਵੀ ਗੱਭਰੂਆ, ਚੱਲ ਚੱਲ, ਚੱਕ ਦੇ ਗਰੀਬੀ ਅੱਜ। ਉਹ ਗਰਾਊਂਡ ਲਾਓ, ਗਰਾਊਂਡ, ਚਲੋ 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 ਤੁਸੀਂ। ਸ਼ਾਵੇ ਜੀ, ਚੱਲ ਵੀ ਮਿੱਤਰਾ। ਹੁਣ ਦੂਰੋਂ ਪਤਾ ਲੱਗਿਆ ਕਰੂਗੀ ਗਰਾਊਂਡ ਆ। ਮਿੱਟੀ ਸਖਤ ਬਹੁਤ ਹੈਗੀ ਤੇ ਕਈਆਂ ਨਾਲ ਪੈਣੀ ਨਹੀਂ ਸੀ ਵੱਟ, ਤੇ ਦੇਖ ਸਕਦੇ ਤੁਸੀਂ। ਮੈਚ ਕਰਤਾ ਚਾਲੂ, ਤੇ ਚੱਲ ਵੀ ਜੋ ਤੇਰੀ ਪੈ ਗਈ ਰੇਡ ਪਹਿਲੀ ਰੇਡ ਤੇ ਹੀ। ਬੱਲੇ ਜੋਤਿਆ, ਭੱਜ ਲੰਮਾ, ਭੱਜਿਆ ਲੰਮਾ, ਏਦਾਂ ਹੀ ਏਦਾਂ ਹੀ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਚੱਲ ਚੱਲ ਵੀ ਨੰਬਰ ਹੋ ਗਿਆ ਜਾਫੀ ਦਾ। ਇਧਰੋਂ ਕਿਹੜਾ ਕਹਿੰਦੇ ਗੋਰੀ ਚੱਲਿਆ, ਤੁਸੀਂ ਵੀ ਨੱਪਣਾ ਇਹਨੂੰ, ਜਾਵੇ ਨਾ ਸੁੱਕਾ। ਚੱਲ ਚੱਲ, ਜਾਵੇ ਨਾ ਸੁੱਕਾ ਗੋਰੀ ਵੀ। ਚਲੋ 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 ਚਲੋ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਲ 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 ਮਿੱਤਰੋ, ਜਾਵੇ ਨਾ, ਜਾਵੇ ਨਾ, ਹੁਣ ਜਾਵੇ ਨਾ, ਬਾਹਰ ਹੋ ਗਿਆ ਯੂ। ਲੈ ਵੀ ਇੱਧਰ ਵੀ ਜੱਫਾ ਤੇ ਉਧਰ ਵੀ ਜੱਫਾ। ਚੱਲ ਵੀ ਚੱਲ ਵੀ, ਸ਼ਾਬਾਸ਼, ਜਾਵੇ ਨਾ ਦੁੱਲਾ ਸੁੱਕਾ ਅੱਜ, ਚੱਕ ਦੋ ਗਰੀਬੀ ਇਹਦੀ। ਆਹੋ ਵੇ, ਸ਼ਾਬਾਸ਼ ਸ਼ਾਬਾਸ਼, ਚੱਲ। ਕਹਿੰਦੇ ਇਧਰੋਂ ਡਾਕਟਰ ਵਹਿਮਾਂ ਦਾ ਆ ਗਿਆ ਵਾ ਲਾਲਾ, ਕਹਿੰਦੇ ਘੂਰ ਘੂਰ ਵੇਖਦਾ ਆ ਡਾਕਟਰ ਨੂੰ। ਚੱਲ ਚੱਲ, ਡਾਕਟਰ ਕਹਿੰਦਾ ਇਹ ਰੇਡਾਂ ਪਾਉਣੀਆਂ ਵਾ। ਚੱਲ ਚੱਲ ਡਾਕਟਰਾ, ਇਹ ਇਹ ਆਹ ਚੱਕ ਕਿਉਂ।
ਚੱਲ ਚੱਲ ਚੱਲ, ਹੁਣ ਮੈਂ ਕਹਿਤਾ ਵਾ ਸਹਿਜ ਜਾਵੇ ਨਾ ਅੱਜ ਕੋਈ ਵੀ ਸੁੱਕਾ। ਲੱਤਾਂ ਬਚਾ, ਲੱਤਾਂ ਫੜ ਲੀਆਂ ਤੇਰੀਆਂ ਉਹਨਾਂ ਨੇ। ਵੈਰੀ ਗੁੱਡ, ਸ਼ਾਬਾਸ਼। ਉਹ ਉਹ ਫੜ ਗਏ ਜਮਸ਼ੇਰ ਵਾਲਾ ਲੱਤਾਂ ਤੇਰੀਆਂ। ਟੱਚ ਮਾਰ, ਟੱਚ, ਟੱਚ ਕੱਢ, ਟੱਚ, ਟੱਚ ਕੱਢ, ਟੱਚ। ਭੱਜ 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 ਏਦਾਂ ਹੀ। ਨਹੀਂ ਨਹੀਂ, ਲੱਤਾਂ ਤੇਰੀਆਂ, ਲੱਤਾਂ ਨੂੰ ਆਉਣਾ ਤੇਰੀਆਂ ਲੱਤਾਂ ਨੂੰ ਇਹਨੇ। ਛਡਾ ਛਡਾ ਪੰਪ। ਉਹ ਵੈਰੀ ਗੁੱਡ, ਸ਼ਾਬਾਸ਼। ਉਹ ਹੀ ਆਂਦਾ ਰਿਹਾ ਈ ਉਹ ਰਸ਼ੀਅਨ ਟੈਂਕ। ਚੱਲ ਵੀ ਪੰਡਤਾ ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਕੋਈ ਨਾ ਕੋਈ ਨਾ, ਲੱਗ ਲੱਗ ਇਹਨੂੰ। ਚੱਲ ਜੀ। ਉਹ ਚੱਲ ਓਏ, ਕਿਹੜਾ ਅਗਲਾ ਰੇਡਰ ਤੁਹਾਡਾ? ਤੂੰ ਫੇਰ ਆ ਗਿਆ, ਤੂੰ ਹੀ ਦੋਵਾਂ ਤਿੰਨਾਂ ਨੇ ਪਾਉਣੀਆਂ ਰੇਡਾਂ। ਚਲੋ ਕਿਹੜਾ ਵਾ?
ਤੂੰ ਪਾਇਆ।
ਚੱਲ ਵੀ ਜੋਤਿਆ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਟੈਂਕੀ ਪਾੜ ਦੇ। ਚੱਲ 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 ਚੱਲ, ਛਡਾ। ਹੁਣ ਕੀ ਹੋ ਗਿਆ? ਚੱਲ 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 ਚੱਲ, ਬੰਨੇ ਹੋ ਜਾਓ ਤੁਸੀਂ, ਛੱਡ ਦੇ। ਚੱਲ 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 ਚੱਲ, ਕੋਈ ਨਾ ਕੋਈ ਨਾ, ਚਾਰ ਹੀ ਸਹੀ ਆ, ਬਹੁਤ ਆ ਚਾਰ ਹੀ। ਫੜੋ ਨੂਰ ਨੂੰ, ਕਿਹੜਾ ਫੜਦਾ ਈ ਉਹ?
ਚਿੱਟੇ ਕੱਛੇ ਵਾਲਿਆ।
ਚੱਲ ਚੱਲ ਚੱਲ, ਫੜ ਗਿਆ ਫੜ ਗਿਆ, ਸ਼ਾਬਾਸ਼ ਸ਼ਾਬਾਸ਼, ਹੂਤ ਵਾਲੇ ਦੇ। ਉਹ ਚੱਕ। ਉਹ ਤੁਸੀਂ ਕੀ ਕਰਦੇ ਇੱਥੇ ਲਿਆਇਆ ਕਰੋ, ਵੇਖ ਲੈ ਉੱਥੇ ਕੀ ਘੁੰਮੀ ਜਾਂਦੇ ਆ। ਚੱਲ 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 ਚੱਲ, ਵੈਰੀ ਗੁੱਡ, ਸ਼ਾਬਾਸ਼। ਹੱਥ ਲਾ ਹੱਥ ਲਾ, ਸ਼ਾਬਾਸ਼ ਸ਼ਾਬਾਸ਼। ਐਦਾਂ ਖਿੱਚ ਪਿੱਛੇ ਨੂੰ ਘੁੰਮ, ਸਿਰ ਵੱਲ ਨੂੰ ਘੁੰਮ ਜਾ, ਸਿਰ ਵੱਲ ਨੂੰ। ਚੱਲ ਛੱਡ ਦੇ। ਜੂਪੇ ਦੀ ਪੈ ਗਈ ਆ ਰੇਡ। ਚਲੋ ਚਲੋ ਚਲੋ, ਸ਼ਾਬਾਸ਼। ਫੜੋ ਇਹਨੂੰ ਚੋਬਰ ਨੂੰ, ਜਾਵੇ ਨਾ ਸੁੱਕਾ, ਜਾਵੇ ਨਾ। ਉਹ ਬੱਲੇ ਗਜਨੀ ਓਵੇ ਉਹ ਆਏ ਏ, ਉਹ ਚੱਕ, ਉਹ ਕਰਤਾ ਹੀ ਇਕੱਠਾ ਜੂਪਾ। ਪੰਪ ਮਾਰ ਏਦਾਂ। ਸ਼ਾਬਾਸ਼ ਸ਼ਾਬਾਸ਼, ਖੜਾ ਹੋ ਖੜਾ ਹੋ ਖੜਾ ਹੋ ਖੜਾ ਹੋ। ਸਤਾਈ ਅਠਾਈ ਉਨੱਤੀ, ਓਵੇ ਓਵੇ, ਇਹ ਹੋ ਗਿਆ ਟਾਈਮ, ਛੱਡ ਦੇ।
ਓਏ ਹਰਮਨ ਤੂੰ ਲੱਗੀ। ਫੜ ਫੜ ਭੱਜਿਆ ਭੱਜਿਆ ਭੱਜਿਆ, ਫੜ ਲਿਆ। ਬਹੁਤ ਖਰੇ ਬਹੁਤ ਖਰੇ ਮੁੰਡੇ ਦੇ।
ਇਹ ਔਰਾ ਵਾ, ਇਹ ਕਿੱਧਰ ਪਿੰਡੀਆ। ਚੱਲ ਚੱਲ ਚੱਲ, ਕਹਿੰਦਾ ਭੱਜ।
ਚੱਲ ਚੱਲ ਪੁੱਤ, ਸ਼ਾਬਾਸ਼। ਛੱਡ ਦੇ, ਛੱਡ ਦੇ, ਭਜਾ ਭਜਾ, ਚੱਲ ਚੱਲ।
ਗਜਨੀ।
ਚੱਲ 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 ਚੱਲ, ਕੋਈ ਨਾ ਕੋਈ ਨਾ, ਖੇਡਣ ਦੇ ਉਹਨੂੰ, ਕੋਈ ਨਾ। ਆ ਜਾ ਆ ਜਾ, ਸ਼ਾਬਾਸ਼। ਚੱਲ ਚੱਲ ਚੱਲ, ਕੋਈ ਨਾ ਕੋਈ ਨਾ। ਇੱਧਰ ਨੂੰ ਭੱਜਣਾ, ਮੇਰੇ ਵੱਲ ਨੂੰ ਭੱਜਿਆ। ਚੱਲ ਛੱਡ ਦੇ ਗਜਨੀ। ਚੱਲ ਵੀ ਗਜਨੀ ਸਿਆ, ਚੱਲ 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 ਪੁੱਤਰਾ ਚੱਲ, ਖਾਈਦੇ ਕੰਮ ਨੂੰ।
ਨਹੀਂ ਹੋਇਆ। ਬਾਹਰ ਆ ਵੇਖ ਲਾ, ਦੇਖ ਪੈਰ ਮੇਰੇ ਆ ਦੇਖ।
ਫੜੋ ਵੀ ਇਹਨੂੰ, ਕਿਹੜਾ ਫੜਦਾ ਯੂ। ਚੱਲ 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 ਚੱਲ,
ਓਏ ਇਹਨੂੰ ਚਾਲਾਂ ਦੇ ਡਾਟ ਨੂੰ ਕੋਈ ਨਾ ਪਾ ਜਾਂਦੇ ਚਾਲਾਂ ਦੇ ਪਿੱਛੇ ਗਜਨੀ ਪਿੱਛੇ ਹੋਣਾ ਕੈਂਚੀ ਮਾਰ। ਉਹ ਨਿਕਲੋ ਨਿਕਲੋ ਮੁੰਡੇ,
ਜ਼ੋਰ ਲਾ ਜ਼ੋਰ ਲਾ, ਭੱਜਿਆ ਭੱਜਿਆ।
ਖੜਾ ਹੋ ਜਾ, ਖੜਾ ਹੋ ਜਾ।
ਬਸ ਛੱਡ ਦੇ, ਹੋ ਗਿਆ ਟਾਈਮ। ਉਹ ਬੱਲੇ ਡਾਕਟਰ ਹੈ। ਚੱਲ ਵੀ ਉੱਤੇ ਆਇਆ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਸਭੀ ਕਾ ਮੌਕਾ ਮਿਲੇਗਾ, ਸਭੀ ਕੋ ਮੌਕਾ ਮਿਲੇਗਾ ਅੱਜ। ਤੁਸੀਂ ਇੱਧਰ ਵੀ ਧਿਆਨ ਰੱਖਣਾ, ਜਿਹੜਾ ਦੋਹਰਾ ਆ ਬੰਦਾ, ਆਪਾਂ ਉਹਨੂੰ ਕਬੱਡੀ ਨਹੀਂ ਪਾਉਣ ਦੇਣੀ। ਚੱਲ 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 ਚੱਲ। ਕਹਿੰਦੇ ਫੜਿਆ ਗਿਆ ਈ ਉਹ ਗੱਭਰੂ ਤੇ ਛੱਡ ਦੇ, ਚੱਲ।
ਭਾਈ ਪਾਣੀ ਪੀਆ ਮੈਂ।
ਚੱਲ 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 ਚੱਲ,
ਲੱਤ ਘੁੱਟ ਕੇ ਫੜਦੀ, ਲੱਤ ਨੱਪ।
ਸ਼ਾਬਾਸ਼। ਚੱਲ ਜੋਤਿਆ, ਇਹ ਤੇ ਜੱਟ ਕੀ ਰੇਡ ਹੈ, ਜੋਤੇ ਜਾਟ ਕੀ ਰੇਡ ਹੈ। ਮੁੜੇਗਾ ਕਿ ਨਹੀਂ ਮੁੜੇਗਾ ਵੀ ਪਤਾ ਚਲੇਗਾ। ਚੱਲ ਵੀ ਜੋਤਿਆ, ਮੁੜ ਕੇ ਆਉਣਾ ਹੁਣ, ਏਦਾਂ ਹੀ ਭੱਜ ਪਿੱਛੇ ਨੂੰ, ਲੱਤਾਂ ਫੜਨੀਆਂ ਤੇਰੀਆਂ ਉਹਨੇ ਹੁਣ। ਚੱਲ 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 ਚੱਲ, ਛੱਡ ਦੇ। ਸਰਪੰਚਾ ਲੱਤਾਂ ਬਚਾ ਕੇ, ਬਾਹਾਂ ਅੱਗੇ ਕੱਢ, ਲੱਤਾਂ ਬਚਾ ਆਪਦੀਆਂ। ਟੱਚ ਲੈ ਸਰਪੰਚਾ, ਲੱਤਾਂ ਬਚਾ ਕੇ, ਲੱਤਾਂ ਬਚਾਉਣੀਆਂ।
ਗਿੱਦੜ ਪਿੰਡੀਆ ਛੜਾ ਲੱਤ ਗਿੱਟਾ ਝਟਕ ਝਟਕ, ਹੋਰ ਜ਼ੋਰ ਲਾ, ਲਾ ਜ਼ੋਰ, ਲਾ ਜ਼ੋਰ। ਚੱਲ ਛੱਡ ਦੇ। ਕਹਿੰਦੇ ਕਾਸ਼ ਨੇ ਅੱਜ ਸੇਵਾ ਲੁੱਟ ਲਈ ਆ। ਲੁੱਟ ਲਈ ਕਾਸ਼ ਕਿ ਨਹੀਂ?
ਲੁੱਟੀ ਆ, ਮੈਂ ਘੱਟਾ ਬਹੁਤ ਦਾ ਯਾਰ ਭਾਈ।
ਹਾਂ,
ਇਸ ਕਰਕੇ
ਆ ਇਸ ਕਰਕੇ ਅੱਜ ਗੁੱਸਾ ਖਾ ਗਿਆ, ਕਹਿੰਦਾ ਅੱਜ ਮੈਂ ਸਿੱਧਾ ਹੀ ਪਾਣੀ ਕਰ ਜਾਣਾ ਵਾ। ਅਜੇ ਇਹਨੂੰ ਫੜ ਕੇ ਲਿਆਇਆ ਵਾ ਕਿਤੋਂ, ਇਹ ਆਉਂਦਾ ਨਹੀਂ ਹੈਗਾ।
ਫੜ ਕੇ ਨਹੀਂ ਭਾਈ, ਕੱਲ ਮੈਚ ਤੇ ਗਏ ਸੀ ਤੇ ਨੰਬਰ ਸਾਡਾ ਪੈ ਗਿਆ ਕੱਲ।
ਅੱਛਾ, ਰੁਪਈਏ ਚਾਰ ਬਣੇ ਐ ਕਿ ਨਹੀਂ ਬਣੇ?
ਇਸ ਕਰਕੇ ਨਹੀਂ ਬਣ ਗਈ ਕੱਲ ਬਹੁਤ ਲੱਗੇ,
ਚੱਲ ਵਧੀਆ ਵਧੀਆ।
ਪਰ ਉਹ ਥੋੜੇ ਜਿਹੇ ਨੱਪ ਗਏ ਸਾਡੇ ਤੇ ਇੱਧਰ।
ਹਾਂ, ਹੁਣ ਬਣ ਜੂਗੀ ਗੱਲ ਕਿ ਨਹੀਂ?
ਬਣ ਗਈ ਬਸ। ਆਹ ਕਿੱਦਾਂ ਸਾਂਭਦੀ ਉੱਧਰ?
ਇਹ ਵੇਖ ਲੈ, ਇੱਥੇ ਰੱਖਦੇ ਸਾਂਭਦੇ, ਇੱਥੇ ਕੰਮ ਆ ਜੂਗੀ ਕਿਤੇ।
ਨਹੀਂ, ਉੱਥੇ ਰੱਖ ਦਿੰਦੇ, ਅੰਦਰ ਕਿਤੇ ਲਾ ਲਾਂਗੇ।
ਟੂਟੀ ਤਾਂ ਇੱਕ ਮੇਰੇ ਹਿਸਾਬ ਨਾਲ ਅੰਦਰ ਵੀ ਨਵੀਂ ਪਈ ਹੋਣੀ ਆ,
ਇੱਕ ਪਈ ਸੀ ਟੂਟੀ ਆ ਉਹ ਅੰਦਰ, ਉਹ ਅੰਦਰ ਹੀ
ਉਹ ਸ਼ਾਇਦ ਮੇਰੇ ਕੋਲ ਘਰੇ ਪਈ ਹੋਣੀ ਆ, ਲੋੜ ਪਈ ਤੇ ਲਾ ਦਾਂਗੇ।
ਹਾਂ, ਚੱਲ ਚਲਾਉਂਦੇ ਪਾਣੀ ਹੁਣ ਦੇਖਦੇ।
ਹਾਂ, ਜਿਹੜਾ
ਇੱਥੇ ਏਦਾਂ ਕਰਾਂਗੇ ਇੱਕ ਬਈ ਉਹ ਐਲਬੋ ਲਿਆ ਕੇ ਏਦਾਂ ਲਾ ਦਾਂਗੇ, ਬਾਲਟੀ ਬੂਲਟੀ ਭਰੀ ਜਾਇਆ ਕਰੂ।
ਹਾਂ ਪਿੰਡੋਂ ਤਾਂ ਨਹੀਂ ਮਿਲਣੀ ਐਲਬੋ ਆਪਣੇ?
ਇੱਕ ਨਿੱਪਲ ਜੀ ਆ। ਪਿੰਡੋਂ ਮਿਲ ਸਕਦੀ ਆ, ਭਾਂਸੂ ਦੇ ਮਿਲਣੀ, ਉਹਨੇ ਰੇਟ ਬਹੁਤ ਲਾਉਣਾ।
ਹੂੰ, ਚੱਲ ਕੋਈ ਨਾ ਲੈ ਆਵਾਂਗੇ, ਐਲਬੋ ਲੈ ਆਵਾਂ, ਕੋਈ ਚੱਕਰ ਨਹੀਂ।